ਵਾਸਤੇ ਖੁਦਾ ਦੇ, ਵਾਸਤੇ ਨਬੀ ਦੇ, ਵਾਸਤੇ ਰਸੂਲ ਦੇ, ਮੇਰੇ ਪੀਰ ਪਾਤਸ਼ਾਹ ਦਾਤਾ ਜੀ ਹਾਜ਼ਰ ਨਾਜ਼ਰ ਹੋਣਾ, ਕਿਰਪਾ ਕਰਨੀ। ਬਿਸਮਿੱਲਾਹ, ਬਿਸਮਿੱਲਾਹ, ਬਿਸਮਿੱਲਾਹ। ਸੁਣ ਅੱਲਾ ਦੇ ਨਾਮ, ਸੁਣ ਨਬੀ ਦੇ ਨਾਮ, ਸੁਣਦਾ ਨਾਮ ਰਸੂਲ ਦੇ, ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਪੀਰਾ ਇੱਕ ਨਾ ਬੁੜੇ ਘਰ ਬੈਠਿਆ, ਇੱਕ ਨਾ ਪੀਰ ਪੰਧ ਪਿਆ, ਬੇਸੁਦਕਾਂ ਦੀ ਬਾਤ ਨਾ ਪੁੱਛਦਾ, ਵਿੱਚ ਦਰਬਾਰ ਗਿਆ ਜੀ ਸਜਦਾ। ਸੁਬਾਹ ਹੋ ਗਈ, ਪੀਰ ਜਾਗੇ, ਖੁੱਲ ਗਏ ਬਿਸਤਾਂ ਦੇ ਦਰਵਾਜ਼ੇ। ਸੁਬਾਹ ਸ਼ਾਮ ਦੀਆਂ ਮਿਲਣ ਕਲਿਆਣਾ, ਜੀਵੇ ਬੀਬੀ ਬਾਈ ਤੇ ਮੀਆਂ ਰਾਣਾ। ਪੀਰ ਦੀ ਚਿੱਟੀਏ ਦਾੜੀਏ, ਫਿਰ ਕੁੱਕੜ ਪਿੰਨੀਏ ਪੱਗੇ, ਅੱਜ ਕਰਾਂ ਮੈਂ ਲੱਖ ਦਾ ਤੇ ਪੀਰ ਅੱਗੇ ਉੱਪਰ ਜਾਂਦੀਆਂ ਵੇਲਾਂ ਨੂੰ ਫੜ ਲੱਗੇ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਦਾਦਾ ਜੀ ਗਲਤੀ ਗੁਸਤਾਖੀ ਮਾਫ। ਇਧਰ ਆ ਕੇ, ਉੱਠ ਕੇ ਇਧਰ ਆ ਜਾ, ਇੱਥੇ ਲੱਗ ਗਿਆ ਮੇਰੇ। ਮੈਂ ਫੜ ਦੇ, ਮੈਂ ਫੜ ਦੇ। ਮਾਤਾ ਆਸਾਂ ਦੀ ਕੁੱਖੋਂ ਜਾਇਆ, ਉਹਨਾਂ ਦੀ ਕੁੱਖ ਨੂੰ ਭਾਗ ਲਗਾਇਆ, ਬਾਬੇ ਜੈਮ ਲੈਣ ਦੀ ਦਿਆ ਜਾਇਆ। ਲੱਖ ਦਾ ਤਾਂ ਕੱਕੀ ਤੇ ਸਵਾਰ ਹੋ ਗਿਆ ਆ, ਕੱਕੀ ਘੱਤ ਘਲਾਣਾ, ਪੀਰਾ ਹੁਣ ਬੋੜੇ ਤਾਂ ਜਾਣਾ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਪੀਰਾ ਮੇਰੀਆਂ ਸੁਣ ਫਰਿਆਦਾਂ, ਦਵੇਂ ਦੁੱਧਾ ਪੁੱਤਾਂ ਦੀਆਂ ਦਾਤਾਂ, ਬਖਸ਼ੀ ਮੱਝੀਂ ਗਾਈਂ ਤੇ ਘੋੜੀਆਂ, ਤੇਰੇ ਤਨ ਬਲੀ ਸੁਲਤਾਨਾ, ਤੇਰੇ ਕਰ ਕਰ ਬਣੇ ਮਕਾਮਾਂ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਦਾਨੀ ਜੱਟੀ ਪੀਰ ਪੁਕਾਰਿਆ, ਤੇਰੇ ਰੋਜੇ ਦੀਵਾ ਬਾਲਿਆ, ਬੋੜੀ ਸੰਦਲ ਕੱਕੀ ਵਾਲਿਆ, ਕੱਕੀ ਘੱਤ ਘਲਾਣਾ, ਪੀਰਾ ਹੁਣ ਬੋੜੇ ਤਾਂ ਜਾਣਾ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ। ਤੇਰੀ ਛਟੀ ਫਿਰੀ ਸੰਸਾਰੇ, ਸੱਤਾਂ ਸਮੁੰਦਰਾਂ ਸਾਗਰਾ, ਚੋਂ ਹੀ ਕਾਟੀ ਆਗਰਾ, ਬੋਛੇ ਨਾਲ ਰੱਖਦਾ ਨਮਾਜ਼ ਦੇ, ਸੇਂਦੇ ਸਿਮਰਨ ਵਾਲੇ, ਚਿੰਗਲਠੀਆਂ ਕੂਟਾਂ ਚਾਰੇ, ਪੀਰ ਪੇ ਪੰਜ ਵਣਜਾਰੇ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜਦਾ।
ਆਜੋ ਸਾਬਰੀਓ ਕਾਦਰੀਓ, ਅਸੀਂ ਖੜੇ ਕਿਨਾਰੇ ਅੜ ਕੇ, ਸਾਡਾ ਬੇੜਾ ਉੱਥੇ ਅੜ ਗਿਆ ਜਿੱਥੇ ਮੱਛ ਨਹੀਂ ਬਹਿੰਦਾ ਡਰ ਕੇ। ਤੇਰੇ ਤੋਂ ਵੱਡਾ ਕਿਹੜਾ ਦਰਦੀ, ਕਿਹੜਾ ਪਾਰ ਲਗਾਊ ਬਾਂਹ ਫੜ ਕੇ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜੀ ਦਾ। ਪੀਰ ਜੀ ਤੇਰਾ ਵਕਤ ਨਮਾਜ਼ ਦਾ, ਪੀਰ ਜੀ ਸਾਡਾ ਵਕਤ ਫਰਿਆਦ ਦਾ। ਤੇਰੀ ਸੰਗਤ ਆਈ ਮਲਸੀਆਂ ਤੋਂ ਚੱਲ ਕੇ, ਤੇਰੀ ਸੰਗਤ ਆਈ ਦੂਰੋਂ ਚੱਲ ਕੇ, ਪੀਰ ਜੀ ਦੇਖਣੇ ਦਫ਼ਤਰ ਥੱਲ ਕੇ, ਪੀਰ ਜੀ ਪੈ ਗਏ ਦਲੀਜਾ ਮੱਲ ਕੇ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜੀ ਦਾ। ਤੂੰ ਤੇ ਪੀਰ ਮੇਰਾ, ਮੈਂ ਹਾਂ ਮੁਰੀਦ ਤੇਰਾ, ਤੈਨੂੰ ਜਲ ਵਿੱਚ ਸਹਿੰਦੀਆਂ ਮੱਛੀਆਂ, ਅੰਬਰੀ ਸਹਿੰਦੇ ਤਾਰੇ, ਚਿਗਲਠੀਆਂ ਕੋਟਾਂ ਚਾਰੇ, ਪੀਰ ਪੇ ਪੰਜ ਵਜਾਰੇ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜੀ ਦਾ। ਤੇਰੀ ਜੰਜ ਟੁਕੀ ਮੁਲਤਾਨ, ਤੇਰੇ ਕਰ ਕਰ ਬਣੇ ਮਕਾਨ, ਤੇਰੀ ਛਿੰਝ ਪੈਂਦੀ ਮੈਦਾਨ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜੀ ਦਾ। ਧੰਨ ਧੰਨ ਸਖੀ ਸੁਲਤਾਨ, ਤੇਰੇ ਯਾਰ ਦੇ ਰਵਾਨ, ਦੇਵੀਂ ਨੈਣ ਤੇ ਪ੍ਰਾਣ, ਕਰੀ ਮੁਸ਼ਕਲ ਆਸਾਨ। ਮੀਆਂ ਰਾਣਾ ਖਾਨ ਢੋਡਾ, ਔਖੀ ਵੇਲੇ ਪੀਰ ਜੀ ਆਗੇ ਲਾਓ ਮੋਢਾ। ਦਾਨੀ ਜੱਟੀ ਤੈਨੂੰ ਸਿਮਰਿਆ, ਉਹਦੀਆਂ ਕੀਤੀਆਂ ਮੁਸ਼ਕਲਾਂ ਹੱਲ, ਉਹਦੀ ਗੋਦੀ ਲਾਲ ਖਲਾਇਆ, ਤੈਨੂੰ ਭਾਗਣ ਗੁਜਰੀ ਸਿਮਰਿਆ, ਤੂੰ ਪੰਦਰਾਂ ਦੁੱਧ ਪਿਲਾਇਆ, ਤੈਨੂੰ ਸਿਮਰਿਆ ਈਸਾ ਬਾਣੀਆਂ, ਦੇਹੀਂ ਦਾ ਦਿੱਤਾ ਕੋਲ ਜਮਾਇਆ, ਤੈਨੂੰ ਖੇਰੂ ਬ੍ਰਾਹਮਣ ਨੇ ਸਿਮਰਿਆ, ਉਹਦਾ ਜੱਗ ਤੇ ਨਾਂ ਬਣਾਇਆ, ਤੈਨੂੰ ਸੇਵਣ ਜੰਮੂ ਦੀਆਂ ਰਾਣੀਆਂ, ਤੈਨੂੰ ਸੇਵਣ ਕੂਟਾਂ ਚਾਰੇ, ਅਸੀਂ ਦਮ ਦਮ ਪੀਰ ਪੁਕਾਰੇ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਲੜ ਲੱਗਿਆਂ ਨੂੰ ਤਾਰ ਦੇ ਜੀ ਸਜੀ ਦਾ। ਯਾ ਗੋਂਸ ਆਦਮ ਪੀਰਾਂ ਦਾ, ਤੂੰ ਪੀਰ ਤਮਾਮੀ ਪੀਰਾਂ ਦਾ, ਦੁੱਖ ਦੂਰ ਕਰੋ ਦਲਗੀਰਾਂ ਦਾ, ਤੂੰ ਸਰਵਰ ਕੋਲੇ ਅਮੀਰਾਂ ਦਾ। ਨਹੀਂ ਨਹੀਂ ਸਰਕਾਰ ਜੀ, ਠੀਕ ਹੈ ਦਾਦਾ ਜੀ, ਠੀਕ ਹੈ ਜੀ ਸਰਕਾਰ, ਠੀਕ ਹੈ ਜੀ। ਲੜ ਲੱਗਿਆਂ ਨੂੰ ਤਾਰ ਦੇ ਜੀ ਸਜੀ ਦਾ। ਇਹ ਬੰਦਾ ਬੰਦੀ ਵਾਂਗ ਪੀਰਾ, ਜੋ ਲਵੇ ਤੁਮਾਰਾ ਨਾਮ ਪੀਰਾ, ਉਹਦੀ ਮੁਸ਼ਕਲ ਕਰੋ ਆਸਾਨ ਪੀਰਾ। ਨਿਆਂ ਕਰਦਾ ਸੱਚ ਦਾ, ਬੋੜੇ ਸੱਚ ਦੀ ਕਮਾਈ ਵਾਲਿਆ, ਸੱਚਿਆ ਪੀਰਾ ਲੜ ਲੱਗਿਆਂ ਨੂੰ ਤਾਰ।
ਕੱਟ ਕੱਟ ਕੇ ਬਣਾ ਸਾਲੇ, ਲਗਾਤਾਰ ਨਾ ਬਣਾਈ ਜਾ।